ਲਓ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਾਰਾ ਸਵਾਗਤ ਕਰਦੀ ਹਾਂ। ਉਮੀਦ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ ਤੇ ਮੈਂ ਤੁਹਾਡੀ ਰਾਜੀ ਖੁਸ਼ੀ ਹੋਣ ਦੀਆਂ ਰੋਜ਼ ਹੀ ਇਹੀ ਕਾਮਨਾ ਕਰਦੀ ਹਾਂ, ਪਰਮਾਤਮਾ ਸਭ ਨੂੰ ਤੰਦਰੁਸਤੀ ਬਖਸ਼ੇ ਤੇ ਸਾਨੂੰ ਸਭ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖੇ, ਹੈ। ਤੇ ਲਓ, ਅੱਜ ਮੈਂ ਤੁਹਾਨੂੰ ਜਿਹੜਾ ਮਤਲਬ ਗੀਤ ਸੁਣਾਉਂਗੀ, ਉਹ ਵੀ ਬਸ ਉਹ ਇੱਕ ਨੂੰਹ ਅੜਬ ਹੈਗੀ, ਹੈ ਨਾ, ਅਤੇ ਉਹ ਉਹ ਕਹਿੰਦੀ ਵੀ ਸੱਸ ਮੈਥੋਂ ਕੰਮ ਕਰਾਉਂਦੀ ਹੈ। ਤੁਸੀਂ ਸੁਣਿਆ ਹੋਣਾ, ਇਹ ਢੋਲਕੀ 'ਤੇ ਗਾਉਣ ਵਾਲਾ ਗੀਤ ਹੈ ਅਤੇ ਮੈਂ ਤਾਂ ਤੁਹਾਨੂੰ ਐਂ ਸੁਣਾਉਂਗੀ, ਹੈ ਨਾ। ਅਤੇ ਇਹਨੂੰ ਢੋਲਕੀ 'ਤੇ ਵੀ ਗਾ ਸਕਦੇ ਹੋ, ਜਿਵੇਂ ਤੁਸੀਂ ਮਰਜ਼ੀ ਇਸ ਗੀਤ ਨੂੰ ਗਾਓ, ਬਹੁਤ ਵਧੀਆ ਗੀਤ ਹੈ। ਅਤੇ ਲਓ, ਇਹ ਅਤੇ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਜਿਵੇਂ ਕੋਈ ਕਿਸੇ ਦਾ ਦਾ ਮਰੀਜ਼ ਹੈ ਕੋਈ, ਹੈ ਨਾ, ਅਤੇ ਉਹਨੂੰ ਆਰਾਮ ਨਹੀਂ ਆ ਰਿਹਾ, ਬਹੁਤ ਦਵਾਈਆਂ ਵਰਤ ਲਈਆਂ, ਫਿਰ ਆਪਾਂ ਪੰਡਤਾਂ ਕੋਲੇ ਪੁੱਛਣ ਚਲੇ ਜਾਂਦੇ ਹਾਂ। ਇਹ ਹੈ ਜੀ ਮਹਾਂਪੁਰਸ਼ਾਂ ਦਾ ਦੱਸਿਆ ਹੋਇਆ ਨੁਕਤਾ ਹੈ, ਉਪਾਅ ਕਹਿ ਲਓ, ਹੈ ਨਾ। ਅਤੇ ਤੁਸੀਂ ਉਹ ਕਰਕੇ ਦੇਖਿਓ, ਪਰਮਾਤਮਾ ਭਲੀ ਕਰੂ ਅਤੇ ਬੰਦਾ ਤੰਦਰੁਸਤ ਹੋ ਜੂ, ਮਰੀਜ਼ ਕੋਈ ਬੱਚਾ, ਬੁੱਢਾ, ਕੋਈ ਵੀ ਹੈ, ਹੈ ਨਾ। ਅਤੇ ਇਹ ਮੈਂ ਨੁਕਤਾ ਪਾਊਂ, ਪਹਿਲਾਂ ਹੀ ਮੇਰਾ ਪਾਇਆ ਹੋਇਆ, ਇਹ ਮੈਂ ਪਹਿਲਾਂ ਪਾਇਆ ਸੀ, ਸ਼ਾਇਦ ਗਿਆਰ੍ਹਵੇਂ ਮਹੀਨੇ ਪਾਇਆ ਸੀ। ਮੈਨੂੰ ਹੁਣ ਫਿਰ ਭੈਣਾਂ ਕਹਿੰਦੀਆਂ ਜੀ ਉਹ ਅਸੀਂ ਭੁੱਲ ਗਈਆਂ। ਮੈਂ ਕਿਹਾ, ਮੈਂ ਕਹਿੰਦੀ ਹੁੰਦੀ ਹਾਂ ਵੀ ਭੁੱਲਿਆ ਨਾ ਕਰੋ, ਨੋਟ ਕਰ ਲਿਆ ਕਰੋ, ਅਤੇ ਫਿਰ ਮੈਨੂੰ ਵਾਰੀ ਵਾਰੀ ਦੱਸਣਾ ਔਖਾ ਹੋ ਜਾਂਦਾ। ਅਤੇ ਲਓ, ਅੱਜ ਫਿਰ ਮੈਂ ਦੁਬਾਰਾ ਇਹਨੂੰ ਫੇਰ ਰਿਪੀਟ ਕਰਦੀ ਹਾਂ, ਹੈ ਨਾ। ਅਤੇ ਤੁਸੀਂ ਕਾਪੀ ਪੈਨਸਲ ਲੈ ਕੇ ਬੈਠ ਜਿਓ ਅਤੇ ਇਹਨੂੰ ਤੁਸੀਂ ਫਿਰ ਲਿਖ ਲਿਓ, ਅਤੇ ਜਿਹਨੂੰ ਕਿਸੇ ਨੂੰ ਜ਼ਰੂਰਤ ਹੈ ਉਹਨੂੰ ਜ਼ਰੂਰ ਭੈਣਾਂ ਨੂੰ ਦੱਸ ਦਿਆ ਕਰੋ, ਮੈਂ ਵੀ ਤੁਹਾਨੂੰ ਦੱਸ ਹੀ ਦਿੰਦੀ ਹਾਂ, ਹੈ ਨਾ। ਅਤੇ ਪਰਮਾਤਮਾ ਭਲੀ ਕਰੂ, ਆਪਣਾ ਕਰਕੇ ਦੇਖਣ ਦਾ ਤਾਂ ਆਪਣਾ ਕੋਈ ਮੁੱਲ ਨਹੀਂ ਲੱਗਦਾ, ਹੈ ਨਾ। ਅਤੇ ਲਓ, ਫਿਰ ਆ ਜਾਓ ਹੁਣ ਆਪਣੇ ਇਸ ਰੰਗਾ ਰੰਗ ਪ੍ਰੋਗਰਾਮ ਵੱਲ ਅਤੇ ਸੁਣੋ ਇਹ ਪਿਆਰਾ ਜਿਹਾ ਲੋਕ ਗੀਤ। ਅਤੇ ਹੈਗਾ ਇਹ ਢੋਲਕੀ 'ਤੇ ਗਾਉਣ ਵਾਲਾ, ਤੁਹਾਨੂੰ ਪਹਿਲਾਂ ਵੀ ਦੱਸਿਆ, ਅਤੇ ਹੁਣ ਤੁਸੀਂ ਚਾਹੇ ਜਿਵੇਂ ਮਰਜ਼ੀ ਗਾ ਲਓ, ਹੈ ਨਾ। ਕੀ ਗੀਤ ਆ ਉਹ? ਨੂੰਹ ਹੈ, ਉਹ ਕਹਿੰਦੀ ਵੀ ਮੈਂ ਨਹੀਂ ਕੰਮ ਕਰਦੀ, ਆਪੇ ਕੁੜੀਆਂ ਕਰ ਲੈਣ, ਹੈ ਨਾ। ਅਤੇ ਲੈ ਸੁਣੋ ਇਹ ਗੀਤ। ਆਪ ਸੱਸੀ ਆਪ ਸੱਸੀ ਪਲੰਘੇ ਬੈਠਦੀ, ਹਾਏ ਪਲੰਘੇ ਬੈਠਦੀ, ਸਾਨੂੰ ਮਾਰਦੀ ਚੱਕੀ ਵੱਲ ਸੈਨਤਾਂ, ਹਾਏ ਸੱਸੀ ਮਾਰਦੀ ਚੱਕੀ ਦੇ ਵੱਲ ਸੈਨਤਾਂ। ਅਸੀਂ ਚੱਕੀ ਅਸੀਂ ਚੱਕੀ ਨਹੀਂਓ ਪੀਸਣੀ, ਆਪੇ ਪੀਸਣ ਚੱਕੀ ਦੀਆਂ ਜਾਈਆਂ। ਅਸੀਂ ਚੱਕੀ ਅਸੀਂ ਚੱਕੀ ਨਹੀਂਓ ਪੀਸਣੀ, ਹਾਏ ਨਹੀਂਓ ਪੀਸਣੀ, ਆਪੇ ਪੀਸਣ ਸੱਸੀ ਦੀਆਂ ਜਾਈਆਂ।
ਆਪੇ ਚੱਕੀ ਆਪੇ ਚਾਕੀ ਚੱਕੀ ਪੀਸੀ ਜਾਊਗੀ, ਜਦੋਂ ਡਾਂਗ ਨੀ ਰੰਗ ਜਦੋਂ ਡਾਂਗ ਨੀ ਸੰਮਾਂ ਵਾਲੀ ਖੜਕੀ। ਆਪੇ ਚੱਕੀ ਆਪੇ ਚੱਕੀ ਪੀਸੀ ਜਾਊਗੀ, ਜਦੋਂ ਡਾਂਗ ਨੀ ਸੰਮਾਂ ਵਾਲੀ ਖੜਕੀ। ਅੱਧੀ ਰਾਤੀਂ ਅੱਧੀ ਰਾਤੀਂ ਮਾਰ ਪਈ, ਭੰਨ ਸੁੱਟੀਆਂ ਮਲੂਕ ਜਿਹੀਆਂ ਹੱਡੀਆਂ। ਅੱਧੀ ਰਾਤੀਂ ਅੱਧੀ ਰਾਤੀਂ ਮਾਰ ਪਈ, ਭੰਨ ਸੁੱਟੀਆਂ ਮਲੂਕ ਜਿਹੀਆਂ ਹੱਡੀਆਂ। ਨਾਲੇ ਰਾਂਝਾ ਨਾਲੇ ਰਾਂਝਾ ਮੋਤੀ ਚੁਗਦਾ ਨੀ, ਨਾਲੇ ਪੁੱਛਦਾ ਕਿੱਥੇ ਕਿੱਥੇ ਵੱਜੀਆਂ। ਨਾਲੇ ਰਾਂਝਾ ਨਾਲੇ ਰਾਂਝਾ ਮੋਤੀ ਚੁਗਦਾ, ਨਾਲੇ ਪੁੱਛਦਾ ਕਿੱਥੇ ਕਿੱਥੇ ਵੱਜੀਆਂ। ਮਾਰ ਕੇ ਨਾ ਮਾਰ ਕੇ ਨਾ ਪੁੱਛ ਵੈਰੀਆ, ਹਾਏ ਪੁੱਛ ਵੈਰੀਆ, ਦਿਨ ਚੜ੍ਹਦੇ ਨੂੰ ਕੈਦ ਕਰਾਵਾਂ। ਮਾਰ ਕੇ ਨਾ ਮਾਰ ਕੇ ਨਾ ਪੁੱਛ ਵੈਰੀਆ, ਦਿਨ ਚੜ੍ਹਦੇ ਨੂੰ ਕੈਦ ਕਰਾਵਾਂ। ਕਿੱਥੋਂ ਦੇ ਤਾਂ ਕਿੱਥੋਂ ਦੇ ਤਾਂ ਸੰਮਣ ਆ ਗਏ, ਹਾਏ ਸੰਮਣ ਆ ਗਏ, ਕਿਹੜੇ ਸ਼ਹਿਰ ਵਿੱਚ ਕੈਦਾਂ ਭੋਗੇ। ਕਿੱਥੋਂ ਦੇ ਤਾਂ ਕਿੱਥੋਂ ਦੇ ਤਾਂ ਸੰਮਣ ਆ ਗਏ, ਹਾਏ ਸੰਮਣ ਆ ਗਏ, ਕਿਹੜੇ ਸ਼ਹਿਰ ਦੀਆਂ ਕੈਦਾਂ ਭੋਗੇ। ਲਾਹੌਰ ਤੋਂ ਤਾਂ ਸੰਮਣ ਆ ਗਏ, ਹਾਏ ਸੰਮਣ ਆ ਗਏ, ਜੰਮੂ ਸ਼ਹਿਰ ਦੀਆਂ ਕੈਦਾਂ ਭੋਗੇ। ਲਾਹੌਰ ਤੋਂ ਤਾਂ ਸੰਮਣ ਆ ਗਏ, ਹਾਏ ਸੰਮਣ ਆ ਗਏ, ਜੰਮੂ ਸ਼ਹਿਰ ਦੀ ਕੈਦ ਪਿਆ ਭੋਗੇ। ਬੂਹੇ ਅੱਗੇ ਬੂਹੇ ਅੱਗੇ ਸੱਪ ਮੇਲਦਾ, ਲੜ ਜਾਏ ਨੀ ਨਨਾਣੇ ਤੇਰੇ। ਬੂਹੇ ਅੱਗੇ ਬੂਹੇ ਅੱਗੇ ਸੱਪ ਮੇਲਦਾ, ਹਾਏ ਸੱਪ ਮੇਲਦਾ, ਲੜ ਜਾਏ ਨੀ ਨਨਾਣੇ ਤੇਰੇ। ਸੱਪ ਤੇਰੀ ਸੱਪ ਤੇਰੀ ਭੈਣ ਦੇ ਲੜੇ ਨੀ, ਮੇਰੇ ਵੀਰ ਦੇ ਭੈਣ ਨਾ ਕੋਈ। ਸੱਪ ਤੇਰੀ ਸੱਪ ਤੇਰੀ ਭੈਣ ਦੇ ਲੜੇ ਨੀ, ਮੇਰੇ ਵੀਰ ਦੇ ਭੈਣ ਨਾ ਕੋਈ। ਜੇਲ੍ਹ ਵਿੱਚੋਂ ਜੇਲ੍ਹ ਵਿੱਚੋਂ ਖਤ ਭੇਜਦਾ, ਹਾਏ ਖਤ ਭੇਜਦਾ, ਹਾਰ ਵੇਚ ਕੇ ਛਡਾ ਲੈ ਮੈਨੂੰ। ਜੇਲ੍ਹ ਵਿੱਚੋਂ ਜੇਲ੍ਹ ਵਿੱਚ ਖਤ ਭੇਜਦਾ, ਹਾਏ ਖਤ ਭੇਜਦਾ, ਹਾਰ ਵੇਚ ਕੇ ਛੁਡਾ ਲੈ ਮੈਨੂੰ।
ਤੈਨੂੰ ਤਾਂ ਛੇੜਾ ਲੂੰ ਬੈਰੀਆ, ਹੈ ਛੇੜਾ ਲੂੰ ਬੈਰੀਆ, ਮੇਰੇ ਵੱਜੀਆਂ ਦਾ ਮੇਰੇ ਵੈਰੀਆ ਦਰਦ ਨਾ ਜਾਵੇ। ਤੈਨੂੰ ਤਾਂ ਛੇੜਾ ਲੂੰ ਬੈਰੀਆ, ਹਾਂ ਛੇੜਾ ਲੂੰ ਬੈਰੀਆ, ਸੱਟਾਂ ਵੱਜੀਆਂ ਦਰਦ ਨਾ ਜਾਵੇ। ਤੈਨੂੰ ਤਾਂ ਛੇੜਾ ਲੂੰ ਵੈਰੀਆ ਵੇ ਛੇੜਾ ਲੂੰ ਵੈਰੀਆ, ਸੱਟਾਂ ਵੱਜੀਆਂ ਦਰਦ ਨਾ ਜਾਵੇ। ਆਪਾਂ ਦੋਵੇਂ ਹੱਸ ਵਸੀਏ, ਅੱਗੋਂ ਮੈਨੂੰ ਹੱਥ ਜੋੜਦਾ, ਹਾਏ ਹੱਥ ਜੋੜਦਾ, ਮੈਨੂੰ ਮਾਫ ਕਰੀਂ ਇੱਕ ਵਾਰੀ। ਅੱਗੋਂ ਰਾਂਝਾ ਹੱਥ ਜੋੜਦਾ, ਹਾਏ ਹੱਥ ਜੋੜਦਾ, ਮੈਨੂੰ ਮਾਫ ਕਰੀਂ ਇੱਕ ਵਾਰੀ। ਨੀ ਆਪਾਂ ਦੋਵੇਂ ਹੱਸ ਵਸੀਏ, ਹਾਏ ਹੱਸ ਵਸੀਏ, ਤੇਰੇ ਨਾਂ ਤੇ ਲਗਾਵਾਂ ਉਮਰ ਸਾਰੀ। ਆਪਾਂ ਦੋਵੇਂ ਹੱਸ ਵਸੀਏ, ਹਾਏ ਹੱਸ ਵਸੀਏ, ਤੇਰੇ ਨਾਂ ਤੇ ਲਵਾਵਾਂ ਜਿੰਦ ਸਾਰੀ। ਲਓ ਜੀ, ਗੀਤ ਹੋਇਆ ਪੂਰਾ, ਤੁਸੀਂ ਸਾਰਾ ਸਮਝੇ ਹੋਇਆ। ਅਖੀਰ ਤਾਂ ਫਿਰ ਕਹਿੰਦੇ ਰਾਜੀ ਬੰਦਾ ਹੀ ਹੁੰਦਾ ਹੁੰਦਾ ਕਿਤੇ ਲੜਾਈ ਹੋ ਜੇ ਅਤੇ ਨਹੀਂ ਲੜਨਾ ਚਾਹੀਦਾ, ਹੈ ਨਾ। ਅਤੇ ਪਰ ਫਿਰ ਇਹ ਅਕਸਰ ਹੋ ਜਾਂਦਾ ਅਤੇ ਜੇ ਇੱਕ ਜਣਾ ਹਾਰ ਜੇ ਤਾਂ ਫਿਰ ਸਮਝੌਤਾ ਵੀ ਹੋ ਜਾਂਦਾ, ਹੈ ਨਾ। ਇੰਨੀ ਜਿੱਦ ਵੀ ਨਹੀਂ ਕਰਨੀ ਚਾਹੀਦੀ। ਚਲੋ ਇਹ ਤਾਂ ਹੁੰਦਾ ਹੀ ਰਹਿੰਦਾ। ਅਤੇ ਦੱਸਿਓ ਤੁਹਾਨੂੰ ਮੇਰਾ ਇਹ ਗੀਤ ਕਿਹੋ ਜਿਹਾ ਲੱਗਾ। ਹਾਸੇ ਮਜ਼ਾਕ ਨੇ, ਗੀਤਾਂ ਦੇ ਵਿੱਚ ਤਾਂ ਸਾਰਾ ਕੁਛ ਹੀ ਕਿਹਾ ਜਾਂਦਾ ਹੈ ਨਾ। ਅਤੇ ਪਰ ਇਸ ਤਰ੍ਹਾਂ ਹੋਣਾ, ਗੀਤਾਂ ਤੋਂ ਕਈ ਸਿੱਖਿਆ ਵੀ ਮਿਲਦੀ ਹੈ, ਹੈ ਨਾ। ਇਹਨਾਂ ਦੇ ਵਿੱਚੋਂ ਜ਼ਰੂਰ ਕੋਈ ਸਿੱਖਿਆ ਦਾ ਇੱਕ ਗੱਲ ਕੱਢਿਆ ਕਰੋ, ਤੁਸੀਂ ਇਹ ਤੋਂ ਕੀ ਸਿੱਖਿਆ ਲਈ, ਕੀ ਨਹੀਂ ਹੋਣਾ ਚਾਹੀਦਾ। ਆਦਮੀ ਨੂੰ ਸਿੱਖਿਆ ਲੈ ਲੈਣੀ ਚਾਹੀਦੀ ਹੈ, ਔਰਤ ਨੂੰ ਵੀ ਸਿੱਖਿਆ ਲੈ ਲੈਣੀ ਚਾਹੀਦੀ ਹੈ, ਹੈ ਨਾ। ਜਿਹੜੇ ਬੱਚੇ ਗਾਉਣਗੇ ਉਹਨਾਂ ਨੂੰ ਵੀ ਉਹ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਅਤੇ ਕੁੱਟ ਮਾਰ ਤਾਂ ਵੈਸੇ ਮਾੜੀ ਹੋਈ ਹੁੰਦੀ ਹੈ, ਹੈ ਨਾ। ਅਤੇ ਲਓ ਹੁਣ ਤੁਸੀਂ ਆ ਜਾਓ ਤੰਦਰੁਸਤੀ ਵੱਲ, ਹੈ ਨਾ। ਉਹ ਮੈਂ ਦੱਸਿਆ ਸੀ ਵੀ ਜੇ ਕੋਈ ਕਲਮ ਦਵਾਤ ਲੈ ਲਈ ਨਾ ਤੁਸੀਂ, ਆਪਦੀ ਕਲਮ ਪੈਨਸਲ ਲੈ ਕੇ ਬੈਠ ਗਈ ਕਾਪੀ। ਅੱਛਾ, ਤੁਸੀਂ ਹੁਣ ਵੀ ਜਿਹੜਾ ਤੁਸੀਂ ਜੇ ਕੋਈ ਮਰੀਜ਼ ਬਿਮਾਰ ਹੈ, ਬੱਚਾ, ਬੁੱਢਾ, ਨਿਆਣਾ, ਸਿਆਣਾ ਬਿਮਾਰ ਹੋ ਜਾਂਦਾ ਅਤੇ ਫਿਰ ਉਹਨੂੰ ਕਈ ਵਾਰ ਦਵਾਈ ਨਹੀਂ ਲੱਗਦੀ, ਆਪਾਂ ਨੂੰ ਫਿਰ ਸ਼ੱਕ ਹੋ ਜਾਂਦਾ ਇਹਨੂੰ ਕਿਸੇ ਨੇ ਕੁਛ ਕਰਾ ਤਾ। ਕੁਦਰਤੀ ਜਦੋਂ ਕੋਈ ਬੰਦੇ ਦਾ ਫੌ ਨਹੀਂ ਪੈਂਦਾ, ਫਿਰ ਬੰਦਾ ਇਸ ਪਾਸੇ ਚੱਲ ਪੈਂਦਾ। ਪਹਿਲਾਂ ਤਾਂ ਆਪਾਂ ਡਾਕਟਰ ਵੱਲ ਹੀ ਜਾਂਦੇ ਹਾਂ। ਅਤੇ ਫਿਰ ਤੁਸੀਂ ਪਤਾ ਕੀ ਕਰਨਾ, ਮਹਾਂਪੁਰਸ਼ਾਂ ਨੇ ਦੱਸਿਆ, ਦੁੱਬ ਤਾਂ ਤੁਸੀਂ ਸਮਝਦੇ ਹੋ, ਹੈ ਨਾ। ਉਹ ਤੁਸੀਂ ਦੁੱਬ ਲਿਆਓ, ਬਿਮਾਰ ਵਿਅਕਤੀ ਦੇ ਸਿਰਹਾਣੇ ਹੇਠਾਂ ਧਰ ਦਿਓ।
ਛੇ ਦਿਨ ਧਰਨੀ ਹੈ। ਧਰਤੀ ਉਹ ਅੱਜ ਧਰੀ ਹੈ, ਸਵੇਰੇ ਉਹ ਲਿਆ ਕੇ ਜਲ ਪ੍ਰਵਾਹ ਕਰ ਦਿਓ ਚੱਕ ਕੇ ਸਵੇਰੇ। ਕੱਲ੍ਹ ਫਿਰ ਫਿਰ ਸ਼ਾਮ ਨੂੰ ਰੱਖਤੀ, ਸਵੇਰੇ ਉੱਠ ਕੇ ਫਿਰ ਜਲ ਜਲ ਪ੍ਰਵਾਹ ਕਰਤੀ, ਹੈ ਨਾ। ਅਤੇ ਇਹ ਛੇ ਦਿਨ ਕਰਨਾ ਹੈ ਨਾ। ਅਤੇ ਫਿਰ ਸੱਤਵੇਂ ਦਿਨ ਫਿਰ ਫਿਰ ਧਰਨੀ ਸ਼ੁਰੂ ਕਰ ਦਿਓ। ਥੋੜ੍ਹਾ ਮੋਟਾ ਤਾਂ ਉਹਦੀ ਆਰਾਮ ਦਾ ਪਤਾ ਲੱਗੂਗਾ ਤੁਹਾਨੂੰ। ਫਿਰ ਜਦੋਂ ਫਿਰ ਸੱਤਵੇਂ ਛੇ ਦਿਨ ਫਿਰ ਉਹਦੇ ਸਿਰਹਾਣੇ ਧਰਨੀ ਆ ਦੁੱਬ ਲਿਆ ਕੇ ਰਾਤ ਨੂੰ, ਸਵੇਰੇ ਉਹ ਸੰਭਾਲ ਕੇ ਇੱਕ ਜਗ੍ਹਾ ਆਪਦੇ ਘਰੇ ਸਾਂਭ ਲੈਣੀ ਆ। ਇਹ ਫਿਰ ਕੱਲ੍ਹ ਨੂੰ ਫੇਰ ਧਰਨੀ ਆ, ਫੇਰ ਸੰਭਾਲ ਲੈਣੀ ਆ ਚੱਕ ਕੇ, ਉਹ ਕਿਤੇ ਤੇਰ ਕੇ ਨਹੀਂ ਆਉਣੀ। ਫਿਰ ਉਹ ਛੇ ਦਿਨ ਸੰਭਾਲ ਲੈਣੀ ਆ, ਸੰਭਾਲ ਲਈ ਨਾ ਆਪਾਂ ਦੁੱਬ। ਫਿਰ ਉਹਦੇ ਛੋਟੇ ਛੋਟੇ ਸੱਤਵੇਂ ਦਿਨ ਉਹ ਸਾਰਿਆਂ ਦੇ ਛੋਟੇ ਛੋਟੇ ਟੁਕੜੇ ਕਰਕੇ ਅਤੇ ਕੋਲਿਆਂ ਦੀ ਅੱਗ ਬਾਲ ਕੇ ਅਤੇ ਉਹਦੇ ਉੱਤੇ ਉਹਨਾਂ ਨੂੰ ਤੁਸੀਂ ਬਾਲ ਦੇਣਾ। ਅਤੇ ਆਪਦੇ ਮੂੰਹ 'ਚ ਆਖੋ, ਉੱਚੀ ਬੋਲ ਕੇ ਆਖੋ ਚਾਹੇ ਵੀ, ਜਿੱਧਰੋਂ ਵੀ ਕੋਈ ਚੀਜ਼ ਆਈ ਹੈ ਇਹ ਉੱਧਰ ਹੀ ਜਾਵੇ, ਸਮਝ ਗਏ? ਜਿੱਧਰੋਂ ਵੀ ਇਹ ਚੀਜ਼ ਆਈ ਹੈ ਉੱਧਰ ਹੀ ਜਾਵੇ, ਉਹਨੂੰ ਸਿੱਟ ਦਿਓ ਅਤੇ ਅੱਗ 'ਤੇ ਬਾਲਦੇ ਜਾਓ ਅਤੇ ਤੁਸੀਂ ਕਹਿੰਦੇ ਜਾਓ, ਪਰਮਾਤਮਾ ਭਲੀ ਕਰੂ। ਜੇ ਕੋਈ ਇਹੋ ਜਿਹਾ ਹੈਗਾ ਸ਼ੰਕਾ, ਉਹ ਦੂਰ ਹੋ ਜਾਊ, ਦੁੱਬ ਨੇ ਠੀਕ ਕਰ ਦੇਣਾ ਤੁਹਾਨੂੰ, ਹੈ ਨਾ। ਇਹ ਜ਼ਰੂਰ ਕਰਕੇ ਦੇਖੋ। ਅਤੇ ਇਹ ਵੀ ਮਹਾਂਪੁਰਸ਼ਾਂ ਨੇ ਦੱਸਿਆ, ਇੱਕ ਮੇਰੇ ਸਤਿਗੁਰਾਂ ਨੇ ਹੋਰ ਦੱਸਿਆ ਆਪਾਂ ਨੂੰ ਕੀਤੇ ਕਰਾਏ ਦਾ ਜੇ ਐਂ ਸ਼ੱਕ ਪੈ ਜੇ, ਹੈ ਨਾ। ਉਹ ਤੁਸੀਂ ਇੱਕ ਨਿੰਬੂ ਲੈਣਾ, ਇਹ ਉਹ ਦੂਜਾ ਨੁਕਤਾ ਹੈ, ਦੂਜਾ ਉਪਾਅ ਇਹ ਤੇ ਪਹਿਲਾਂ ਚਾਹੇ ਇਹ ਕਰ ਲਓ, ਚਾਹੇ ਦੋਵੇਂ ਕਰ ਲਿਓ। ਉਹ ਇੱਕ ਨਿੰਬੂ ਲੈ ਲਿਆ ਤੁਸੀਂ, ਲੈ ਲਿਆ ਨਾ ਤਾਜ਼ਾ ਨਿੰਬੂ। ਉਹ ਜਿਹੜੇ ਪਾਸੇ ਆਪਾਂ ਤੋੜਦੇ ਹਾਂ ਉਹਨੂੰ ਐਂ ਫੜ ਲਿਆ ਆ, ਉਹ ਸਿਰਾ ਉੱਤੇ ਰੱਖਣਾ ਜਿੱਧਰੋਂ ਆਪਾਂ ਤੋੜਦੇ ਹਾਂ। ਉਹਨੂੰ ਲੈ ਕੇ ਤੁਸੀਂ ਚੁਰਸਤੇ 'ਤੇ ਚਲੇ ਜਾਓ, ਠੀਕ ਹੈ। ਊਂ ਤਾਂ ਲੋਕ ਆਮ ਵਾਰ ਕਹਿ ਦਿੰਦੇ ਨੇ, ਅਤੇ ਜੇ ਆਪਾਂ ਜਿਹੜੇ ਦਿਨ ਮਰਜ਼ੀ ਵੀ ਜਾ ਸਕਦੇ ਹਾਂ, ਪਰ ਮੈਂ ਉਹ ਦਿਨ ਨਹੀਂ ਮੈਂ ਸੁਣਿਆ, ਅਤੇ ਉਹ ਤੁਸੀਂ ਵਾਰ ਨੂੰ ਚਲੇ ਜਾਇਓ ਚੱਲ, ਹੈ ਨਾ, ਅੰਦਾਜ਼ੇ ਨਾਲ। ਅਤੇ ਫਿਰ ਉਹਦੇ ਨਾ ਐਂ ਚਾਰ ਫਾੜੀਆਂ ਕਰਨੀਆਂ ਨੇ, ਇੱਕ ਇੱਧਰੋਂ ਲਾ ਲਿਆ ਕੱਟ, ਇੱਧਰੋਂ ਚਾਰ ਬਣ ਗਏ ਨਾ। ਉਹਨਾਂ ਨੂੰ ਹੇਠੋਂ ਛੱਡਣਾ ਨਹੀਂ, ਚਾਰੇ ਐਂ ਜੁੜੀਆਂ ਰੱਖਿਓ, ਊਂ ਤਾਂ ਕੱਟ ਲਓ ਪਰ ਉਹਨੂੰ ਛੱਡਣਾ ਨਹੀਂ। ਉਹ ਐਂ ਚਾਰੇ ਤੁਹਾਡੀਆਂ ਫੜੀਆਂ ਹੋਈਆਂ ਨੇ। ਫਿਰ ਪਹਿਲਾਂ ਇੱਕ ਤੁਸੀਂ ਉਹ ਕਰ ਲਈ, ਪੂਰਬ ਵੱਲ ਮੂੰਹ ਕਰਕੇ ਖੜ੍ਹ ਜਾਣਾ, ਜਿੱਧਰੋਂ ਸੂਰਜ ਚੜ੍ਹਦਾ ਉੱਧਰ ਤੁਹਾਡਾ ਮੂੰਹ ਹੋਵੇ ਚੁਰਸਤੇ ਦੇ ਵਿੱਚ। ਅਤੇ ਤੁਸੀਂ ਉਹ ਇੱਕ ਫਾੜੀ ਪਹਿਲਾਂ ਇੱਧਰੋਂ ਫੜੀ ਨਾ, ਅਤੇ ਉਹ ਫਿਰ ਤੁਸੀਂ ਪਿੱਛੇ ਸਿੱਟ ਦਿਓ ਵੀ ਜਿੱਧਰੋਂ ਕੋਈ ਚੀਜ਼ ਆਈ ਆ ਉੱਧਰ ਹੀ ਜਾਵੇ। ਫਿਰ ਆਹ ਦੂਜੀ ਲੈ ਕੇ ਪੱਛਮ ਵਾਲੀ, ਫਿਰ ਉਹ ਆਪਦੇ ਇੱਧਰ ਸਿੱਟ ਦੇਣੀ ਆ ਸੱਜੇ ਆਪਣੇ ਪੂਰਬ ਵੱਲ। ਅਤੇ ਤਾਂ ਫਿਰ ਤੁਸੀਂ ਫਿਰ ਬੋਲੋ ਵੀ ਜਿੱਧਰੋਂ ਕੋਈ ਕਰਿਆ ਕਰਾਇਆ ਚੀਜ਼ ਆਈ ਆ ਉੱਧਰ ਹੀ ਜਾਵੇ। ਫਿਰ ਇੱਧਰੋਂ ਲੈ ਲਈ, ਉਹ ਇੱਧਰ ਸਿੱਟਤੀ, ਇੱਧਰੋਂ ਲੈ ਲਈ, ਇੱਧਰ ਸਿੱਟਤੀ। ਚਾਰੇ ਦਿਸ਼ਾਵਾਂ 'ਚੋਂ ਚਾਰੇ ਟੁਕੜੇ ਸਿੱਟ ਦਿਓ। ਸ਼ੁਰੂ ਜਿਹੜੇ ਮਰਜ਼ੀ ਟੁਕੜੇ ਤੋਂ ਕਰ ਲਓ ਤੁਸੀਂ। ਤਾਂ ਕਿਹਾ ਨਾ ਵੀ ਛੱਡਣਾ ਨਹੀਂ ਆਪਾਂ, ਫਿਰ ਟੁਕੜੇ ਆਪਣੇ ਇੱਧਰ ਉੱਧਰ ਰਲ ਜਾਣਗੇ, ਕਿਹੜਾ ਸੀ ਪੂਰਬ ਵਾਲਾ ਸੀ ਕਿਹੜਾ ਪੱਛਮ ਵਾਲਾ, ਆਪਾਂ ਨੂੰ ਪਤਾ ਨਹੀਂ ਰਹਿਣਾ। ਇਸ ਕਰਕੇ ਉਹਨੂੰ ਫੜ ਕੇ ਤਾਂ ਉਵੇਂ ਹੀ ਰੱਖਣਾ ਹੈਗਾ, ਹੈ ਨਾ।
ਅਤੇ ਇਹ ਚਾਰੇ ਪਾਸੇ ਤੁਸੀਂ ਚਾਰੇ ਦਿਸ਼ਾਵਾਂ ਸਿੱਟੋ, ਜੇ ਕਿਸੇ ਦਾ ਕੁਛ ਕਰਿਆ ਕਰਾਇਆ, ਇਹ ਮਹਾਂਪੁਰਸ਼ਾਂ ਦੱਸਿਆ ਮੇਰੇ ਸਤਿਗੁਰ ਨੇ, ਹਰ ਹਾਲਤ ਠੀਕ ਹੋ ਜੂ, ਕਿਉਂਕਿ ਕਰਨ ਕਰਾਉਣ ਵਾਲੀਆਂ ਵੀ ਚੀਜ਼ਾਂ ਹੁੰਦੀਆਂ ਨੇ। ਪਰ ਆਪਾਂ ਨੂੰ ਚਲੋ ਜੇ ਵਹਿਮ ਹੋ ਜੇ ਹੈ ਨਾ, ਫਿਰ ਆਪਾਂ ਐਂ ਕਰ ਲਓ, ਊਂ ਪੰਡਤਾਂ ਕੋਲੇ ਜਾਣ ਦੀ ਲੋੜ ਨਹੀਂ, ਉਹਨਾਂ ਨੇ ਲੱਖਾਂ ਲੋਕਾਂ ਨੇ ਦੱਸਿਆ ਹੋਇਆ, ਇਹ ਕੋਈ ਸਾਡੇ ਕੰਨਾਂ 'ਚ ਤਾਂ ਦੱਸਿਆ ਨਹੀਂ। ਜੇ ਠੀਕ ਹੁੰਦਾ ਤਾਂ ਹੀ ਲੋਕ ਕਰਦੇ ਹੋਣਗੇ। ਉਹ ਕਹਿੰਦੇ ਬਿਲਕੁਲ ਤੁਸੀਂ ਜੇ ਕਰਿਆ ਕਰਾਇਆ ਹੋਊ, ਹਰ ਹਾਲਤ ਠੀਕ ਹੋ ਜੂ। ਇਹ ਚਾਹੇ ਦੋਵੇਂ ਨੁਕਤੇ ਕਰ ਲਿਓ ਜਿਹੜੇ ਮੈਂ ਤੁਹਾਨੂੰ ਦੱਸਤੇ, ਚਾਹੇ ਭਾਈ ਇੱਕ ਕਰਕੇ ਦੇਖ ਲਿਓ, ਇਹ ਹੁਣ ਤੁਹਾਡੀ ਮਰਜ਼ੀ ਆ, ਪਰਮਾਤਮਾ ਭਲੀ ਕਰੂ। ਅਤੇ ਮੈਨੂੰ ਦਿਓ ਹੁਣ ਛੁੱਟੀਆਂ, ਅਤੇ ਗੀਤ ਤਾਂ ਜਿਹਾ ਜਿਹਾ ਤੁਹਾਨੂੰ ਮੇਰਾ ਠੀਕ ਲੱਗਿਆ ਉਸ ਤਰ੍ਹਾਂ ਤੁਸੀਂ ਜ਼ਰੂਰ ਲਿਖਿਓ। ਜੇ ਮੇਰੇ ਚੈਨਲ 'ਤੇ ਨਵੇਂ ਹੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਅਤੇ ਹੁਣ ਮੈਨੂੰ ਦਿਓ ਛੁੱਟੀਆਂ, ਅਤੇ ਕੱਲ੍ਹ ਨੂੰ ਆਪਾਂ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਮਿਲਾਂਗੇ। ਅਤੇ ਲਓ, ਇੱਕ ਉਹ ਭੈਣ ਨੇ ਕਿਹਾ ਵੀ ਕਾਲੀ ਜੀਰੀ ਕੀ ਹੁੰਦੀ ਹੈ, ਇੱਕ ਕਿਸੇ ਨੇ ਪਤਾ ਨਹੀਂ ਮੈਨੂੰ ਪੁੱਛਿਆ, ਕੱਲ੍ਹ ਮੈਂ ਨੁਕਤਾ ਪਾਇਆ ਸੀ। ਉਹ ਤੁਸੀਂ ਜਦੋਂ ਜਾਓਗੇ ਪੰਸਾਰੀ ਦੇ, ਉਹ ਤੁਹਾਨੂੰ ਦੱਸਣਗੇ। ਸਾਰੀਆਂ ਚੀਜ਼ਾਂ ਮੈਂ ਨਹੀਂ ਦੇਖੀਆਂ, ਮੈਂ ਤਾਂ ਜੋ ਮਹਾਂਪੁਰਸ਼ ਦੱਸਦੇ ਨੇ, ਜੇ ਚੀਜ਼ਾਂ ਹੈਗੀਆਂ ਤਾਂ ਹੀ ਪਤਾ ਲੱਗਦਾ ਨਾ। ਅਤੇ ਭੈਣਾਂ ਨੇ ਲੈ ਵੀ ਆਉਂਦੀਆਂ ਨੇ, ਪੰਸਾਰੀ ਦੇਊ ਤੁਹਾਨੂੰ ਉਹ ਕਾਲੀ ਜੀਰੀ, ਹੈਂ। ਅਤੇ ਲਓ ਫਿਰ, ਧੰਨਵਾਦ ਮੇਰੀ ਵੀਡੀਓ ਦੇਖਣ ਲਈ, ਕੱਲ੍ਹ ਨੂੰ ਫਿਰ ਮਿਲਦੇ ਹਾਂ।